ਜਰਨੈਲੀ ਸੜਕ ਉੱਤੇ ਚਾਰ ਕੁ ਮੀਲਾਂ ਵਿਚਕਾਰ ਮਜ਼ਹਬ ਦੇ ਮਾਰਿਆਂ ਦਾ ਕਾਫਲਾ ਆਪਣੇ ਨਵੇਂ ਵਤਨ ਨੂੰ ਜਾ ਰਿਹਾ ਸੀ। ਮੈਂ ਕਿਤੋਂ ਬਾਹਰੋਂ ਆਪਣੇ ਪਿੰਡ ਵੱਲ ਨੂੰ ਆ ਰਿਹਾ ਸੀ। ਮੇਰੀ ਮੰਜ਼ਿਲ ਤੋਂ ਕੋਈ ਦੋ ਕੁ ਮੀਲ ਉਰੇ ਕਾਫਲੇ ਦੇ ਅੱਧ ਵਿਚਾਲੇ ਸਾਡੀ ਲਾਰੀ ਦਾ ਕੁਝ ਵਿਗੜ ਗਿਆ। ਸਵਾਰੀਆਂ ਲਹਿ ਕੇ ਨਿਮਾਣ ਦੇ ਵਿੱਚ ਖਿੰਡ ਗਈਆਂ ਤੇ ਡਰਾਈਵਰ ਇੰਜਣ ਦਾ ਘੁੰਡ ਚੁੱਕ ਕੇ ਨੁਕਸ ਟੋਹਣ ਲੱਗ ਪਿਆ। ਸੜਕ ਦੀ ਖੱਬੀ ਬੰਨੀ ਉੱਤੇ ਸੁਸਤ ਚਾਲ ਦੇ ਵਿੱਚ ਗੱਡੇ ਚੀਕ ਰਹੇ ਸਨ, ਜਿਵੇਂ ਬੋਦੇ ਪਹੀਏ ਧੁਰਾਂ ਉੱਤੋਂ ਮਜਬੂਰ ਘੁੰਮ ਰਹੇ ਹੋਣ। ਉਹਨਾਂ ਦਾ ਦਿਲ ਨਾ ਕਰ ਰਿਹਾ ਹੋਵੇ ਘੁੰਮਣ ਨੂੰ, ਪਰ ਮਜਬੂਰੀ ਦੇ ਵਿੱਚ ਘੁੰਮ ਰਹੇ ਹੋਣ ਇਸ ਤਰ੍ਹਾਂ। ਭੁੱਖੇ ਹੌਂਕਦੇ ਬਲਦਾਂ ਦੀਆਂ ਲੇਫੀਆਂ ਧੌਣਾਂ ਉੱਤੇ ਟੱਬਰ ਟੱਬਰ ਦਾ ਭਾਰ ਸੀ। ਬਲਦ ਬਿਮਾਰਾਂ ਵਾਂਗ ਤੁਰਦੇ ਸਨ, ਜਿਵੇਂ ਉਹਨਾਂ ਦੇ ਮੁਹਾਰਚੀਆਂ ਦੇ ਦਿਲ ਉਹਨਾਂ ਦੀ ਤੋਰ ਦੇ ਨਾਲ ਸਹਿਮਤ ਨਾ ਹੋਣ। ਇੱਕ ਰੁੱਖੀ ਧੂੜ ਬਲਦਾਂ ਦੀਆਂ ਪੈੜਾਂ ਦੇ ਵਿੱਚੋਂ ਉੱਡ ਕੇ ਹਵਾ ਦੀਆਂ ਲਹਿਰਾਂ ਨੂੰ ਚੰਬੜਦੀ ਚਫੇਰੇ ਫੈਲ ਰਹੀ ਸੀ। ਬਲਦਾਂ ਦੇ ਗਲ ਘੁੰਗਰੂ ਨਹੀਂ ਸਨ, ਕਿਸੇ ਕਿਸੇ ਗੱਡੇ ਉੱਤੇ ਕੋਈ ਬਲੂਰ ਵਿਲਕਦਾ ਸੀ। ਗੱਡਿਆਂ ਉੱਤੋਂ ਲੋਥਾਂ ਵਰਗੇ ਭੁੱਖੇ ਪਿੰਜਰ ਬਿੱਟ ਬਿੱਟ ਝਾਕਦੇ ਸਨ। ਬਸ ਬਸ ਉਹ ਚੁੱਪਚਾਪ ਝਾਕੀ ਜਾਂਦੇ ਸਨ, ਡਰੇ ਹੋਏ, ਸਹਿਮੇ ਹੋਏ। ਉਹਨਾਂ ਦੇ ਪੀਲੇ ਚਿਹਰੇ ਧੂੜ ਦੇ ਨਾਲ ਖਾਕੀ ਬਣ ਗਏ। ਸੜੀ ਤਰਹਿਕੀ ਜ਼ਿੰਦਗੀ ਉੱਤੇ ਮੱਖੀਆਂ ਭਿਣਕਦੀਆਂ ਤੇ ਇੱਕ ਬਦਬੂ ਹਵਾ ਦੇ ਖੁਸ਼ਕ ਫਰਾਟਿਆਂ ਦੇ ਨਾਲ ਖਲਾਅ ਨੂੰ ਹੁੱਟ ਰਹੀ ਸੀ। ਮੈਂ ਚਾਹਿਆ ਉਜੜੇ ਜਾਂਦਿਆਂ ਨੂੰ ਜਾਂਦੀ ਵਾਰੀ ਦਾ ਨੇੜੇ ਹੋ ਕੇ ਤਾਂ ਵੇਖ ਲਵਾਂ। ਖੌਰੇ ਇਹਨਾਂ ਨੂੰ ਮੁੜ ਦੇਖਾਂ ਜਾਂ ਨਾ ਦੇਖਾਂ, ਕੌਣ ਨੇ? ਮੇਰਾ ਦਿਲ ਕੀਤਾ ਕਿ ਇੱਕ ਵਾਰੀ ਨੇੜੇ ਹੋ ਕੇ ਇਹਨਾਂ ਦੇ ਚਿਹਰੇ ਜ਼ਰੂਰ ਤੱਕ ਲਵਾਂ ਉਜੜੇ ਜਾਂਦਿਆਂ ਨੂੰ। ਦੋ ਲਾਂਘਾਂ ਮੈਨੂੰ ਸੜਕ ਦੀ ਚਿੱਬ ਖੜੇਬੀ ਸੱਜੀ ਕੰਨੀ ਉੱਤੇ ਲੈ ਗਈਆਂ। ਇੱਕਾ ਇੱਕ ਮੂਹਰਿਓਂ ਗੱਡੇ ਖੜੋਣੇ ਸ਼ੁਰੂ ਹੋ ਗਏ। ਸ਼ਾਇਦ ਕਾਫਲਾ ਰੋਕਿਆ ਗਿਆ ਸੀ ਕਿਸੇ ਵਜ੍ਹਾ ਕਰਕੇ। ਤੇ ਫਿਰ ਮੈਂ ਸੁਰਮਈ ਸੜਕ ਉੱਤੇ ਹੋ ਗਿਆ ਤੇ ਬਿੰਦੀ ਬਿੰਦ ਇੱਕ ਇੱਕ ਗੱਡੇ ਨੂੰ ਤੱਕਦਾ ਲੰਮੀ ਕਤਾਰ ਦੇ ਨਾਲੋਂ ਨਾਲ ਹੌਲੀ ਹੌਲੀ ਤੁਰਨ ਲੱਗ ਪਿਆ ਇਹਨਾਂ ਉਜੜੇ ਲੋਕਾਂ ਨੂੰ, ਇਹਨਾਂ ਉਜੜੇ ਲੋਕਾਂ ਨੂੰ ਤੱਕਦਾ ਹੋਇਆ, ਇਹਨਾਂ ਦੇ ਚਿਹਰਿਆਂ ਵੱਲ ਨੂੰ, ਇਹਨਾਂ ਦੇ ਮੈਲੇ ਚਿਹਰਿਆਂ ਵੱਲ ਨੂੰ, ਡਰੇ ਹੋਏ ਸਹਿਮੇ ਰੋਂਦੇ ਚਿਹਰਿਆਂ ਵੱਲ ਨੂੰ ਉਸ ਕਤਾਰ ਦੇ ਨਾਲ ਨਾਲ ਤੁਰਦਾ ਗਿਆ। ਕਿਸੇ ਕਿਸੇ ਗੱਡੇ ਉੱਤੋਂ ਜਦ ਕੋਈ ਉਦਾਸ ਅੱਖਾਂ ਕਿਤੇ ਮੇਰੇ ਵੱਲ ਝਮਕ ਪੈਂਦੀਆਂ ਤਾਂ ਉਹ ਝੱਟ ਮੈਨੂੰ ਦੇਖਣੋਂ ਟਲ ਜਾਂਦੀਆਂ ਨੇ। ਉਸੇ ਵੇਲੇ ਹਰ ਗਾਡੀਆ ਮੇਰੀ ਸ਼ਕਲ ਤੋਂ ਇੱਕ ਵਾਰ ਦੜ ਜਾਂਦਾ, ਜਿਵੇਂ ਉਹਨਾਂ ਨੂੰ ਮੇਰੀਆਂ ਅੱਖਾਂ ਦੇ ਵਿੱਚ ਬਰਛੇ ਚਮਕਦੇ ਦਿਸਦੇ ਹੋਣ। ਬਰਛੇ। ਮੈਂ ਸੁਰਮਈ ਸੜਕ ਤੋਂ ਹਟ ਕੇ ਮੁੜ ਕੱਚੀ ਪਟੜੀ ਉੱਤੇ ਆ ਗਿਆ।
ਤੁਰਦਾ ਗਿਆ ਤੁਰਦਾ ਗਿਆ, ਜਦੋਂ ਮੈਂ ਉਹਨਾਂ ਕਾਫਲਿਆਂ ਵੱਲ ਨੂੰ ਦੇਖਦਾ ਰਿਹਾ ਕਿ ਕੋਈ ਤਿੰਨ ਗੱਡਿਆਂ ਪਿੱਛੋਂ ਅਚਾਨਕ ਇੱਕ ਗਾਡੀਏ ਨੇ ਮੇਰੇ ਵੱਲ ਤੱਕਿਆ। ਉਹਦੀਆਂ ਨਜ਼ਰਾਂ ਟਲਦੀਆਂ ਟਲਦੀਆਂ ਮੁੜ ਕਰਾਰ ਫੜ ਗਈਆਂ। ਵੈਸੇ ਤਾਂ ਹਰ ਗਾਡੀਆ ਮੈਨੂੰ ਤੱਕ ਕੇ ਦੂਜੇ ਪਾਸੇ ਨੂੰ ਮੂੰਹ ਘੁਮਾ ਰਿਹਾ ਸੀ। ਨਫ਼ਰਤ ਸੀ, ਫਿਜ਼ਾ ਦੇ ਵਿੱਚ ਨਫ਼ਰਤ ਸੀ, ਪਰ ਉਹ ਨਫ਼ਰਤ ਮੇਰੇ ਦਿਲ ਦੇ ਵਿੱਚ ਤਾਂ ਨਹੀਂ ਸੀ ਨਾ। ਪਰ ਉਹਨਾਂ ਨੂੰ ਕੀ ਪਤਾ ਦਿਲ ਦਾ ਕੀ ਹੈ। ਪਰ ਇੱਕ ਗਾਡੀਆ, ਗੱਡਾ ਹੱਕਣ ਵਾਲਾ, ਉਹ ਮੇਰੇ ਵੱਲ ਤੱਕਣ ਲੱਗ ਪਿਆ। ਉਸਨੇ ਫੇਰ ਤੱਕਿਆ ਤੇ ਪਲ ਦੀ ਪਲ ਉਹਦੇ ਚਿਹਰੇ ਉੱਤੇ ਭਾਗ ਜਿਹਾ ਫਿਰ ਆਇਆ। ਉਹਦੀਆਂ ਅੱਖਾਂ ਦੇ ਵਿੱਚ ਜਿਵੇਂ ਕੋਈ ਲਿਸ਼ਕ ਜਿਹੀ ਆ ਗਈ ਹੋਵੇ, ਜਿਹੜੀ ਕਿ ਕਾਫਲੇ ਵਿੱਚ ਬਿਲਕੁਲ ਅਣਹੋਣੀ ਹੋ ਸਕਦੀ ਸੀ। ਕੁਝ ਅਲੱਗ ਸੀ, ਅਨੋਖਾ ਸੀ ਮੇਰੇ ਵਾਸਤੇ। ਉਸ ਗਾਡੀਏ ਨੇ ਠੋਡ ਉੱਤੇ ਪੱਬ ਧਰਿਆ ਤੇ ਇੱਕ ਛਲਾਂਗ ਨਾਲ ਗੱਡੀਓਂ ਲਹਿ ਕੇ ਮੇਰੇ ਵੱਲ ਨੂੰ ਵਧਿਆ, ਜਿਵੇਂ ਉਹਦੀ ਛਾਤੀ ਦੇ ਵਿੱਚ ਕੋਈ ਗੋਲਾ ਫਟ ਗਿਆ ਹੋਵੇ। ਉਹਦੀਆਂ ਅੱਖਾਂ ਦੇ ਉੱਤੇ ਮਾਸ ਕੰਬਿਆ ਤੇ ਉਹਦੀ ਭੁੱਬ ਨਿਕਲ ਗਈ। ਓਹੋ ਓਹੋ ਦੁੱਲਿਆ, ਬੜਾ ਮਾੜਾ ਹੋ ਗਿਆ ਯਾਰ, ਉਹ ਡੱਕੇ ਵਰਗਾ, ਪਛਾਣਿਆ ਵੀ ਨਹੀਂ ਗਿਆ ਮੈਥੋਂ। ਮੈਂ ਜਦੋਂ ਉਸ ਨੂੰ ਦੇਖਿਆ, ਜਦੋਂ ਮੇਰੇ ਕੋਲ ਆਇਆ, ਇਹ ਤਾਂ ਦੁੱਲਾ ਸੀ। ਤੂੰ ਤੇ ਯਾਰ ਸੁੱਕ ਹੀ ਗਿਆ, ਇੰਨਾ ਕਮਜ਼ੋਰ, ਮੈਂ ਤਾਂ ਤੈਨੂੰ ਪਛਾਣਿਆ ਹੀ ਨਹੀਂ, ਪਰ ਸ਼ੁਕਰ ਹੈ ਤੂੰ ਮੈਨੂੰ ਪਛਾਣ ਲਿਆ, ਮੇਰੇ ਕੋਲ ਆ ਗਿਆ, ਨਹੀਂ ਤਾਂ ਆਪਾਂ ਏਦਾਂ ਲੰਘ ਜਾਣਾ ਸੀ। ਦੁੱਲੇ ਦੀ ਭੁੱਬ ਨੇ ਗੱਡੇ ਉੱਤੇ ਨਿਸਲ ਪਈ ਲਟਕਦੀ ਬੇਸੁਰਤ ਜ਼ੈਨਬ ਦੇ ਕਾਲਜੇ ਉੱਤੇ ਧੱਕ ਮਾਰਿਆ। ਪਿਓ ਦਾ ਰੋਣਾ ਸੁਣ ਕੇ ਧੀਆਂ ਤਾਂ ਕਬਰਾਂ ਵਿੱਚੋਂ ਜਾਗ ਪੈਂਦੀਆਂ ਨੇ। ਉਹ ਭਾਈ ਤੂੰ, ਉਹ ਯਾਰ ਤੂੰ ਉਰੇ ਉਰੇ ਆ ਯਾਰ, ਉਰੇ ਆ ਭਾਈ, ਤੂੰ ਬਸ ਆ ਜਾ, ਉਰੇ ਆ ਜਾ ਸਾਡੇ ਕੋਲ। ਜ਼ੈਨਬ ਨੇ ਮਰੀ ਹੋਈ ਆਵਾਜ਼ ਦੇ ਵਿੱਚ ਆਖਿਆ। ਉਹਦੀਆਂ ਆਂਦਰਾਂ ਨੂੰ ਜਿਵੇਂ ਸੁੰਨ ਚੜ੍ਹਦਾ ਸੀ। ਉਸਨੇ ਮੈਨੂੰ ਪਛਾਣਿਆ ਨਹੀਂ ਸੀ ਤੇ ਗੱਡੇ ਤੋਂ ਦੂਰ ਹੁੰਦੇ ਪਿਓ ਨੂੰ ਮੌਤ ਦੀਆਂ ਦਾੜਾਂ ਦੇ ਵਿੱਚ ਜਾਂਦਾ ਸਮਝਦੀ ਸੀ, ਦੂਰ ਦੂਰ ਸਾਂ ਸੀ, ਪਰ ਹੁਣ ਉਸਨੇ ਮੈਨੂੰ ਪਹਿਚਾਣ ਲਿਆ ਸੀ। ਭਾਈ ਭਾਈ ਤੂੰ, ਉਹ ਦੁੱਲਿਆ, ਬਸ ਵੀਰ, ਬਸ ਵੀਰ, ਹੁਣ ਆਪਾਂ ਕੋਈ ਆਪਾਂ ਕੋਈ ਗੱਲ ਕਰੀਏ। ਮੈਂ ਦੁੱਲੇ ਨੂੰ ਵਰਾਉਣ ਲਈ ਮੋਢਿਓਂ ਫੜ ਕੇ ਜ਼ਰਾ ਜਿੰਨਾ ਉਸ ਨੂੰ ਝੂਣਿਆ। ਉਹਦੀ ਵੀਣੀ ਹੰਝੂਆਂ ਦੇ ਨਾਲ ਤਰ ਹੋ ਗਈ ਸੀ। ਉਹਨੇ ਟੁੱਟਵੇਂ ਹੌਕੇ ਲੈਂਦਿਆਂ ਝੱਗੇ ਦੇ ਮੈਲੇ ਪੱਲੇ ਦੇ ਨਾਲ ਨੱਕ ਤੇ ਅੱਖਾਂ ਪੂੰਝੀਆਂ। ਰੋ ਕੇ ਹੰਬੀਆਂ ਲਾਲ ਪਿੰਜੂ ਅੱਖਾਂ ਮੇਰੇ ਵੱਲ ਵੱਲ ਤੱਕ ਰਿਹਾ ਸੀ। ਹੌਲਾ ਜਿਹਾ ਹੋ ਕੇ ਤੱਕਿਆ ਤੇ ਇੱਕ ਨਿੰਮੇ ਹੁਲਾਸ ਦੇ ਵਿੱਚ ਹੌਲੀ ਜਿਹੀ ਧੌਣ ਫੇਰ ਕੇ ਆਪਣੀ ਧੀ ਨੂੰ ਆਖਿਆ, ਵੇ ਪੁੱਤ ਜ਼ੈਨਬ, ਆ ਗੁਰਬਚਨ ਸਿੰਘ ਖੜਾ ਹੈ, ਪਛਾਣਿਆ ਨਹੀਂ ਤੂੰ? ਆਪਣਾ ਪੜੋਸੀ ਹੈ, ਦੂਰ ਖੜਾ ਸੀ, ਦੇਖ ਲੈ ਨੇੜੇ ਤੱਕ ਕੇ, ਆਪਣਾ ਗਵਾਂਢੀ ਹੈ, ਮਿਲ ਲੈ ਇਸ ਨੂੰ ਪੁੱਤ, ਮਿਲ ਲੈ ਇਸ ਨੂੰ। ਉਹਦੀਆਂ ਢਿੱਲੀਆਂ ਬਾਹਾਂ ਨੇ ਢਾਕਾਂ ਉੱਤੇ ਆਸਰਾ ਲੈ ਕੇ ਕੂਹਣੀਆਂ ਕੱਢ ਲਈਆਂ ਤੇ ਉਹਦੇ ਲੱਕ ਉੱਤੇ ਟੁੰਗੇ ਅਧੀਆ ਤੰਬੇ ਦੀ ਇੱਕ ਝੋਲ ਖੱਚਾਂ ਉੱਤੇ ਫੁਲਕਦੀ ਸੀ। ਮੇਰਾ ਨਾਮ ਗੁਰਬਚਨ ਸੁਣ ਕੇ ਨਾ ਗੁਰਬਚਨ ਸਿੰਘ ਸੁਣ ਕੇ ਜ਼ੈਨਬ ਦੇ ਵੈਣ ਫੁੱਟ ਪਏ।
ਉਹਦੀਆਂ ਵੱਖੀਆਂ ਦੇ ਵਿੱਚ ਸਾਹ ਖਿੱਚਣ ਜੋਗਾ ਵੀ ਸੱਤ ਨਹੀਂ ਸੀ, ਪਰ ਰੋਣ ਲਈ ਪਰ ਰੋਣ ਲਈ ਜਿਵੇਂ ਉਹਦੇ ਵਿੱਚ ਉਚੇਚਾ ਜ਼ੋਰ ਆ ਗਿਆ ਹੋਵੇ। ਉਹਦੇ ਕੀਰਨਿਆਂ ਨੇ ਬਲਦਾਂ ਦੀਆਂ ਅੱਖਾਂ ਅੱਖਾਂ ਵਿੱਚੋਂ ਘਰਾਲਾਂ ਵਗਾ ਘੱਤੀਆਂ। ਦੁੱਲੇ ਦੀ ਗੱਲ ਕਰੀਏ ਤਾਂ ਇਹ ਉਹੀ ਦੁੱਲਾ ਸੀ, ਦੁੱਲਾ ਸਾਡੇ ਪਿੰਡ ਦਾ ਕਹਿੰਦਾ ਕਹਾਉਂਦਾ ਰਾਠ ਗੁੱਜਰ ਸੀ। ਵੀਹ ਵੀਹ ਕੋਹਾਂ ਤੱਕ ਉਹਦੀ ਤਾਂਘ ਸੀ, ਵੀਹ ਵੀਹ ਕੋਹਾਂ ਤੱਕ। ਸਾਰੇ ਪਿੰਡ ਦਾ ਚੌਣਾ ਉਹੀ ਚਾਰਦਾ ਹੁੰਦਾ ਸੀ ਤੇ ਨਾਲੇ ਉਹ ਬੱਕਰੀਆਂ ਦਾ ਆਪਣਾ ਇੱਜੜ ਵੱਖ ਪਾਲਦਾ ਸੀ। ਇਮਾਨਦਾਰ ਬੰਦਾ ਸੀ। ਉਹਦੀ ਸਪੁਰਦਗੀ ਦੇ ਵਿੱਚ ਕਦੇ ਇਹ ਨਹੀਂ ਸੀ ਹੋਇਆ ਕਿ ਸਾਡੇ ਪਿੰਡ ਦਾ ਕੋਈ ਡੰਗਰ ਖੇਤ ਦੇ ਵਿੱਚ ਵੜ ਜਾਣ ਤੋਂ ਕਿਸੇ ਦੂਜੇ ਪਿੰਡ ਦੇ ਫਾਟਕ ਦੇ ਲਿਆ ਹੋਵੇ। ਇਸ ਤਰ੍ਹਾਂ ਕਦੀ ਨਹੀਂ ਸੀ ਹੋਇਆ। ਬਹੁਤ ਧਿਆਨ ਰੱਖਦਾ ਸੀ, ਇਮਾਨਦਾਰ ਪੂਰਾ ਸੀ ਤੇ ਨਾ ਹੀ ਕਿਸੇ ਦਾ ਨੁਕਸਾਨ ਹੋਣ ਦਿੰਦਾ ਸੀ। ਇੱਕੋ ਵੀਹੀ ਦੇ ਵਿੱਚ ਘਰ ਹੋਣ ਕਰਕੇ ਸਾਡਾ ਤਾਂ ਉਹ ਖਾਸ ਕਰ ਗੁਆਂਢੀ ਸੀ ਨਾ। ਵੱਡੇ ਵਡੇਰੂਆਂ ਵਡਾਰੂਆਂ ਤੋਂ ਲੈ ਕੇ ਉਹਨਾਂ ਦੇ ਨਾਲ ਸਾਡਾ ਵਾਹ ਚੱਲਦਾ ਆ ਰਿਹਾ ਸੀ ਪਿੱਛੋਂ ਦਾ। ਸਾਡੇ ਪਿਛੋਕੜ ਪਸ਼ੂਆਂ ਦੇ ਵਾੜੇ ਨਾਲ ਹੀ ਉਹਦੀਆਂ ਬੱਕਰੀਆਂ ਦਾ ਵਾੜਾ ਸੀ। ਮੇਰਾ ਪਿਓ ਦੱਸਦਾ ਹੁੰਦਾ ਸੀ ਕਿ ਦੁੱਲੇ ਦੇ ਤਾਏ ਸੁਲੇਮਾਨ ਨੇ ਉਹਨੂੰ ਇੱਕ ਵਾਰ ਦਾ ਭਰੋਸਾ ਦਿੱਤਾ ਸੀ, ਕਿਸੇ ਜ਼ਮਾਨੇ ਦੀ ਗੱਲ ਹੈ, ਵੀ ਸਾਉਣ ਸਿਆਂ ਵੀ ਸਾਉਣ ਸਿਆਂ ਤੇਰਾ ਸਾਡਾ ਮਾਲ ਕੋਈ ਦੋ ਤਾਂ ਨਹੀਂ ਵੀ, ਤੂੰ ਸੌਂ ਰਿਹਾ ਕਰ, ਬੇਫਿਕਰ ਹੋ ਕੇ ਰਹਿ, ਸੁੱਤਾ ਪਿਆ ਰਿਹਾ ਕਰ, ਅਸੀਂ ਕੋਈ ਥੱਕਦੇ ਨਹੀਂ ਤੇਰੇ ਡੰਗਰ ਸਾਂਭਦੇ। ਵੀ ਲੈ ਵੀ ਉਦੋਂ ਤੋਂ ਹੀ ਅਸੀਂ ਕਦੇ ਆਪਣੇ ਲਵੇਰਿਆਂ ਪਾਸ ਮੰਜਾ ਨਹੀਂ ਸੀ ਡਾਹਿਆ ਜਦ ਦਾ ਇਹ ਟੱਬਰ, ਗੁੱਜਰਾਂ ਦਾ ਟੱਬਰ ਸਾਡੇ ਕੋਲ ਸੀ। ਤੇ ਜ਼ੈਨਬ ਜ਼ੈਨਬ ਜਿਹਦੇ ਅੱਜ ਹੰਝੂ ਨਹੀਂ ਸਨ ਸੁੱਕ ਰਹੇ, ਇਹ ਮੇਰੀਆਂ ਭੈਣਾਂ ਦੀ ਗੂੜ੍ਹੀ ਸਹੇਲੀ ਸੀ। ਉਹਨਾਂ ਜਦੋਂ ਰਲ ਕੇ ਤਰਿੰਜਣੀ ਬੈਠਣਾ ਤਾਂ ਪਹਿਰ ਦੇ ਤੜਕੇ ਤੀਕ ਸ਼ੋਪ ਪਾਉਂਦੇ ਰਹਿਣਾ, ਇਕੱਠੀਆਂ ਤੀਆਂ ਗਾਉਣੀਆਂ, ਪੀਂਘਾਂ ਝੂਟਣੀਆਂ। ਇਹਨਾਂ ਦੀ ਸੂਆ ਬਹੱਤਰੀ ਇੱਕ ਹੁੰਦੀ ਸੀ। ਰਲ ਕੇ ਉਹ ਬੜੇ ਸੋਹਣੇ ਫੁਲੈਰੇ ਬੋਹੀਏ ਗਾਉਂਦੀਆਂ ਸਨ। ਸਾਡੀਆਂ ਡੱਬ ਖੜੱਬੀਆਂ ਦਰੀਆਂ ਉਹਨਾਂ ਦੀਆਂ ਸਾਂਝੀਆਂ ਰੀਝਾਂ ਦੀਆਂ ਰੰਗਲੀਆਂ ਮੂਰਤਾਂ ਸਨ। ਅਜੇ ਵੀ ਉਹ ਦਰੀਆਂ ਅਜੇ ਵੀ ਉਹ ਦਰੀਆਂ ਸਾਡੇ ਘਰਾਂ ਦੇ ਵਿੱਚ ਹੀ ਨੇ। ਨਾਲੇ ਜ਼ੈਨਬ ਦਾ ਦਾਜ ਮੇਰੀਆਂ ਭੈਣਾਂ ਨੇ ਰਲ ਕੇ ਤਿਆਰ ਕਰਵਾਇਆ ਸੀ ਤੇ ਹੁਣ ਜ਼ੈਨਬ ਤੇ ਹੁਣ ਜ਼ੈਨਬ ਮੇਰੀਆਂ ਭੈਣਾਂ ਦਾ ਦਾਜ ਨਾਲ ਲੱਗ ਕੇ ਬਣਵਾ ਰਹੀ ਸੀ। ਬਸ ਸਾਡੇ ਘਰਾਂ ਦੀ ਸਾਂਝ ਸੀ ਜੀ ਆਪਣੀਆਂ ਭੈਣਾਂ ਵਾਂਗੀ। ਜ਼ੈਨਬ ਬਿਲਕੁਲ ਮੈਨੂੰ ਆਪਣੀ ਸਕੀ ਭੈਣ ਵਾਂਗ ਜਾਪਦੀ ਸੀ, ਸਕੀ ਭੈਣ ਜਾਪ। ਉਹ ਵੀਰ ਤੋਂ ਬਿਨਾਂ ਮੈਨੂੰ ਕਦੇ ਕੁਝ ਕਹਿੰਦੀ ਨਹੀਂ ਸੀ। ਜਦੋਂ ਮੈਨੂੰ ਬੁਲਾਉਣਾ ਹਮੇਸ਼ਾ ਵੀਰ ਹੀ ਕਹਿੰਦੀ ਸੀ ਪਹਿਲਾਂ, ਵੀਰ ਇੱਧਰ ਆ, ਵੀਰ ਗੱਲ ਸੁਣ, ਹਮੇਸ਼ਾ ਏਦਾਂ। ਜੇ ਕਦੇ ਉਹ ਮੇਰੀ ਕਿਸੇ ਭੈਣਾਂ ਦੇ ਨਾਲ ਝਾਟਮ ਝੀਟੀ ਵੀ ਹੋ ਪੈਂਦੀ, ਲੜ ਵੀ ਪੈਂਦੀ, ਤਾਂ ਮੈਥੋਂ ਨਿਰਣਾ ਨਾ ਹੁੰਦਾ, ਫੈਸਲਾ ਨਾ ਹੋ ਸਕਦਾ ਕਿ ਕਿਹਦਾ ਕਸੂਰ ਕੱਢਾਂ, ਕਿਸ ਨੂੰ ਘੂਰਾਂ। ਜ਼ੈਨਬ ਬਿਲਕੁਲ ਮੈਨੂੰ ਆਪਣੀ ਭੈਣ ਵਰਗੀ ਸੀ।
ਜਦੋਂ ਉਹ ਡੋਲੀ ਪੈਣ ਲੱਗੀ ਸੀ ਨਾ, ਤੇ ਉਹਨਾਂ ਦੀਆਂ ਮੇਲਣਾਂ ਦੇ ਨਾਲ ਮੇਰੀਆਂ ਭੈਣਾਂ ਨੇ ਵੀ ਰੋ ਰੋ ਕੇ ਹੋਰੇ ਲਾਏ ਸਨ, ਬੁਰੇ ਕਰ ਲਏ, ਬੁਰਾ ਹਾਲ ਕਰ ਲਿਆ ਸੀ। ਭਾਵੇਂ ਉਹਨਾਂ ਦੀਆਂ ਸ਼ੀਟਾਂ, ਪੈਰੀਆਂ ਤੇ ਚਾਂਦੀ ਮੜੀਆਂ ਮੇਲਣਾਂ ਦੇ ਵਿੱਚ ਮੇਰੀਆਂ ਸਾਦੀਆਂ ਭੈਣਾਂ ਓਪਰੀਆਂ ਲੱਗਦੀਆਂ ਸਨ, ਪਰ ਮੈਂ ਰੂਹਾਂ ਵਿੱਚੋਂ ਫੁੱਟੇ ਦਰਦੀਲੇ ਹੇਰਿਆਂ ਵਿੱਚੋਂ ਆਪਣੀਆਂ ਭੈਣਾਂ ਦਾ ਬੋਲ ਪਛਾਣ ਨਹੀਂ ਸਕਿਆ ਸੀ। ਉਹਦੇ ਵੀਰ ਅਤੇ ਪਿਓ ਨੇ ਆਪਣੀਆਂ ਨਿਮਾਣੀਆਂ ਪੱਗਾਂ ਦੇ ਕੰਨਾਂ ਉੱਤੋਂ ਲਮਕਦੇ ਗਰੀਬ ਲੜਾਂ ਦੇ ਨਾਲ ਅੱਖਾਂ ਪੂੰਝੀਆਂ ਸਨ ਉਸ ਵੇਲੇ। ਉਹ ਭਾਵੇਂ ਰਾਠ ਸਨ, ਭਾਵੇਂ ਰਾਠ ਸਨ, ਪਰ ਧੀਆਂ ਨੂੰ ਤੋਰਨ ਵੇਲੇ ਬੜੇ ਬੜੇ ਖੱਬੇ ਖਾਨ ਵੀ ਤਾਂ ਮੁੱਚ ਕੇ ਗਰੀਬ ਜਿਹੇ ਹੋ ਜਾਂਦੇ ਨੇ ਨਾ, ਗਰੀਬ ਜਿਹੇ, ਬਸ ਉਹਨਾਂ ਦੀ ਵੀ ਹਾਲਤ ਇਹੋ ਜਿਹੀ ਸੀ। ਜ਼ੈਨਬ ਜ਼ੈਨਬ ਆਪਣੇ ਮਾਮੇ ਦੇ ਕਲਾਵੇ ਦੇ ਵਿੱਚ ਉਹਦੇ ਗਲ ਨੂੰ ਚੰਬੜੀ ਇੱਕ ਅਜੀਬ ਕੰਬਦੀ ਲੈਅ ਦੇ ਵਿੱਚ ਊਂ ਊਂ ਕਰਕੇ ਰੋ ਰਹੀ ਸੀ। ਇਸ ਲੈਅ ਨਾਲ ਜੀਵਨ ਦੇ ਵਿੱਚ ਔਰਤ ਸ਼ਾਇਦ ਇੱਕੋ ਵਾਰ ਰੋਂਦੀ ਹੋਵੇ। ਉਹਦੇ ਰੋਣ ਦੀ ਥਰਕਦੀ ਲੈਅ ਦੇ ਵਿੱਚ ਮੇਰਾ ਦਿਲ ਘੁਲਦਾ ਜਾ ਰਿਹਾ ਸੀ, ਜਿਵੇਂ ਮੇਲ ਦੀਆਂ ਲਹਿਰਾਂ ਦੇ ਨਾਲ, ਛੂਹਣ ਦੇ ਨਾਲ ਦਰਿਆ ਦੇ ਕੰਢੇ ਖੁਰ ਜਾਂਦੇ ਨੇ। ਦੋ ਹੰਝੂ ਮੇਰੀਆਂ ਵੀ ਝਿੰਮਣੀਆਂ ਵਿੱਚੋਂ ਨੁੱਚੜ ਕੇ ਗੋਲ ਕਣੀਆਂ ਬਣ ਗਏ ਸਨ। ਮੇਰੀਆਂ ਵੀ ਅੱਖਾਂ ਦੇ ਵਿੱਚ ਹੰਝੂ ਆ ਗਏ ਸਨ ਜਦੋਂ ਵਿਦਾ ਹੋ ਰਹੇ ਸੀ। ਉਹੀ ਜ਼ੈਨਬ, ਉਹੀ ਜ਼ੈਨਬ ਅੱਜ ਮੈਨੂੰ ਓਪਰਾ ਕਰ ਰਹੀ ਸੀ। ਸ਼ਾਇਦ ਮੈਨੂੰ ਪਛਾਣਨ ਤੋਂ ਵੀ ਇਨਕਾਰ ਕਰ ਰਹੀ ਸੀ, ਜਿਵੇਂ ਉਹਦੇ ਦਿਲ ਦੇ ਵਿੱਚੋਂ ਵਿਸਾਹ ਉੱਡ ਗਿਆ ਹੋਵੇ, ਉਹ ਭਰੋਸਾ ਉੱਡ ਗਿਆ ਹੋਵੇ ਭਰਾਵਾਂ ਵਾਲਾ, ਵੀਰ ਵਾਲਾ। ਉਹਦੇ ਅੰਦਰ ਕੋਈ ਡਰ ਜਾਪਦਾ ਸੀ, ਪਾਲਾ ਜਾਪਦਾ ਸੀ। ਵੀਰ ਵੀਰ ਕਰਦੀਆਂ ਕਿਹੜਾ ਵੱਢੀਆਂ ਨਹੀਂ ਗਈਆਂ ਸਨ ਨਾ। ਸਵਾਲ ਤਾਂ ਇਹ ਵੀ ਸੀ, ਜਿਹੜੀਆਂ ਵੀਰ ਵੀਰ ਵੀ ਕਰਦੀਆਂ ਸਨ, ਭਰਾਵਾਂ ਵਰਗਾ ਸਾਥ ਵੀ ਸੀ, ਉਹਨਾਂ ਨੂੰ ਵੀ ਤਾਂ ਉਹਨਾਂ ਕਮਬਖਤ ਲੋਕਾਂ ਨੇ ਵੱਢ ਹੀ ਦਿੱਤਾ ਸੀ ਨਾ। ਸ਼ਾਇਦ ਸ਼ਾਇਦ ਅੱਜ ਜ਼ੈਨਬ ਦੇ ਦਿਲ ਦੇ ਵਿੱਚ ਉਹੀ ਡਰ ਮੈਨੂੰ ਵੇਖ ਕੇ ਆ ਗਿਆ ਹੋਵੇ। ਇਹ ਸੋਚ ਸੋਚ ਮੇਰੀ ਹਿੱਕ ਦੇ ਵਿੱਚ ਛੁਰੀਆਂ ਚੱਲਦੀਆਂ ਸਨ। ਭੈਣ ਨੂੰ ਅੱਜ ਵੀਰ ਤੇ ਭਰੋਸਾ ਨਹੀਂ ਰਿਹਾ। ਉਸੇ ਜ਼ੈਨਬ ਦਾ ਅੰਦਰ ਅੱਜ ਮੇਰੇ ਪਛਤਾਵੇ ਤੋਂ ਕੰਬਦਾ ਸੀ, ਜਿਹੜੀ ਵਿਆਹੁਲੀ ਮੁੜ ਕੇ ਆਈ ਮੈਨੂੰ ਇਸ ਤਰ੍ਹਾਂ ਗਲਵੱਕੜੀ ਪਾ ਕੇ ਚੰਬੜੀ ਸੀ ਜਿਵੇਂ ਆਪਣੇ ਵੀਰ ਜ਼ਮਾਲੇ ਨੂੰ, ਠੀਕ ਉਸੇ ਤਰ੍ਹਾਂ। ਇਹ ਉਹੀ ਜ਼ੈਨਬ ਹੈ। ਵਿਆਹ ਤੋਂ ਬਾਅਦ ਜਦੋਂ ਪੇਕੇ ਪਰਤਦੀ ਤੇ ਆਪਣੇ ਭਰਾਵਾਂ ਵਾਂਗ ਮੈਨੂੰ ਆ ਚੰਬੜ ਜਾਂਦੀ। ਖੈਰ ਖੈਰ ਜੇ ਹੁਣ ਦੀ ਗੱਲ ਕਰਾਂ, ਚੰਗਾ ਗੁਰਬਚਨ ਸਿਆਂ ਵੀ ਤੂੰ ਮਿਲ ਗਿਆ ਅਖੀਰੀ ਵੇਲੇ। ਦੁੱਲੇ ਨੇ ਸੰਘ ਦੇ ਵਿੱਚ ਰੁਕੇ ਗੁਬਾਰ ਦਾ ਘੁੱਟ ਭਰਿਆ। ਮਸੀਂ ਰਾਹ ਲੱਭ ਕੇ ਤਿੰਗੜਦੇ ਹੋਏ ਉਹ ਅੰਦਰੋਂ ਬੋਲ ਆਇਆ ਉਸ ਦੇ ਅੰਦਰੋਂ।
ਬਈ ਦੁੱਲਿਆ, ਸਮੇਂ ਦਾ ਗੇੜਾ ਹੈ, ਇਹ ਸਾਰਾ ਸਮੇਂ ਦਾ ਗੇੜਾ ਹੈ। ਪਤਾ ਨਹੀਂ ਕੋਈ ਵਾਈ ਚੰਦਰੀ ਵਗ ਗਈ ਹੈ। ਚੰਗੇ ਭਲੇ ਆਦਮੀ ਯਾਰ ਪਸ਼ੂ ਬਣ ਗਏ ਨੇ। ਉਹ ਅੱਲਾ ਜਾਣਦਾ ਬਚਨ ਸਿਆ, ਅੱਲਾ ਜਾਣਦਾ ਬਚਨ ਸਿਆ, ਅਸੀਂ ਤਾਂ ਕਿਸੇ ਦਾ ਕੁਛ ਨਹੀਂ ਸੀ ਵਿਗਾੜਿਆ ਵਿਦੋਸ਼ਿਆਂ ਨੇ, ਅਸੀਂ ਕੀ ਵਿਗਾੜਿਆ ਕਿਸੇ ਦਾ ਭਰਾਵਾ, ਚੰਗੇ ਭਲੇ ਰਹਿੰਦੇ ਸਾਂ, ਸਾਨੂੰ ਕੀ ਫਰਕ। ਪਰ ਇਹ ਤਾਂ ਹੁਣ ਬਸ ਅੱਲਾ ਹੀ ਜਾਣਦਾ ਨਾ, ਇਹਨਾਂ ਬੰਦਿਆਂ ਨੂੰ ਤਾਂ ਨਹੀਂ ਪਤਾ। ਇਹ ਗੱਲ ਕਹਿ ਕੇ ਦੁੱਲੇ ਦੀਆਂ ਖੂੰਜਿਆਂ ਕੋਲੋਂ ਹੇਠਾਂ ਨੂੰ ਲਮਕਦੀਆਂ ਹੋਈਆਂ ਢਿੱਲੀਆਂ ਬਰੀਕ ਮੁੱਛਾਂ ਕੰਬ ਗਈਆਂ ਤੇ ਉਹਦੀ ਦਾੜ੍ਹੀ ਦੇ ਵਾਲ ਬੁਰਸ਼ ਵਾਂਗ ਆਕੜੇ ਖੜੇ ਸਨ। ਉਹ ਵਾਲ ਜਿਨ੍ਹਾਂ ਵਿੱਚੋਂ ਅੱਟੀ ਹੋਈ ਧੂੜ ਦੀ ਘਸਮੈਲ ਝਾਕਦੀ ਸੀ। ਸੱਚ ਸੱਚ ਨੂਰਾਂ, ਜੀਨਾ, ਕੈਮੀ ਤੇ ਉਹ ਛੋਟੀ ਮੁੰਨੀ ਫਾਂਤਾ ਉਹ ਨਹੀਂ ਦਿਸੇ, ਉਹ ਉਹ ਕਿੱਥੇ ਤੁਹਾਡੇ ਨਾਲ? ਉਹ ਸਭ ਨੂੰ ਭਰਾਵਾ ਆਪੋ ਆਪਣੀ ਪੈ ਗਈ, ਹੁਣ ਪਤਾ ਹੀ ਨਹੀਂ ਲੱਗਿਆ ਹੋਇਆ ਕੀ। ਆਪੋ ਆਪਣੀ ਪੈ ਗਈ, ਬਸ ਭਾਜੜ ਵਿੱਚ ਨਿਆਣਿਆਂ ਨੂੰ ਹੁਣ ਕਿਹਨੇ ਸਾਂਭਿਆ, ਪਤਾ ਹੀ ਨਹੀਂ ਲੱਗਿਆ। ਪੀਰੂ ਡੂਮ ਦੇ ਪੁੱਤ ਨਜ਼ੀਰ ਨੇ ਦੱਸਿਆ ਕਿ ਉਹ ਗੋਰੇ ਦੀਆਂ ਚਰਾਂਦਾਂ ਦੇ ਵਿੱਚ ਥੇ ਕੋਲ ਪਾੜੇ ਗਏ, ਮਾਰੇ ਗਏ, ਜਿੱਥੋਂ ਉਹ ਲਾਲ ਡੀਕਰੀਆਂ ਚੁੱਕ ਕੇ ਟੋਬੇ ਦੇ ਵਿੱਚ ਕੁਤਰੀ ਚਲਾਉਂਦੇ ਹੁੰਦੇ ਸਨ। ਇਹ ਗੱਲ ਕਹਿ ਕੇ ਦੁੱਲੇ ਦੀਆਂ ਆਂਦਰਾਂ ਨੇ ਜਿਵੇਂ ਕੋਈ ਚੁੱਪ ਰੋਣ ਝੋ ਦਿੱਤਾ ਹੋਵੇ। ਉਹਦੇ ਮਿਚੇ ਮਚਾਏ ਬੁੱਲ ਅਤੇ ਠੋਡੀ ਉੱਤੇ ਗਮ ਕੰਬ ਗਿਆ। ਮੈਂ, ਜ਼ੈਨਬ ਤੇ ਉਹ ਗਾਮ ਦਾ ਛੋਟਾ ਜਾਤਕ ਹਸਨਾ ਚਾਰ ਦਿਨ ਚਾਰ ਰਾਤਾਂ ਇੱਕ ਦੇ ਵਿੱਚ ਲੁਕੇ ਰਹੇ ਤੇ ਇੱਕ ਰਾਤ ਜਦ ਅੰਬਰਾਂ ਉੱਤੋਂ ਧਰਤੀ ਉੱਤੇ ਹਨੇਰ ਕਰ ਗਿਆ ਤੇ ਦਾਲ ਆ ਕੇ ਬਸ ਰੋਜ਼ੀ ਜਾ ਲੁਕੇ ਤਾਂ ਥੋੜੀ ਬਹੁਤੀ ਸਾਡੀ ਜਾਨ ਬਚ ਗਈ ਭਰਾਵਾ। ਉਸ ਤੋਂ ਬਾਅਦ ਦੇ ਵਿੱਚ ਮੈਨੂੰ ਪਤਾ ਨਹੀਂ ਕਿਹਦੇ ਨਾਲ ਕੀ ਹੋਇਆ, ਬਸ ਇੰਨਾ ਕੁ ਪਤਾ ਲੱਗਿਆ ਉਹ ਮਾਰੇ ਗਏ, ਉਹ ਪਾੜੇ ਗਏ। ਖੈਰ ਖੈਰ ਚੰਗਾ ਦੁੱਲਿਆ, ਹੁਣ ਵਾਹ ਇਹੋ ਜਿਹੀ ਚੱਲੀ ਹੈ ਤਾਂ ਕੀ ਕਰੀਏ, ਪਰ ਤੇਰੀ ਜਾਨ ਬਚ ਗਈ। ਜੋ ਕੁਝ ਵੀ ਹੈ ਚਲੋ ਜਾਨ ਬਚ ਗਈ ਹੈ, ਸਭ ਕੁਝ ਮੁੜ ਕੇ ਸੰਵਰ ਜਾਊ, ਵਕਤ ਦੀ ਗੱਲ ਹੈ। ਅੱਛਾ ਬਈ, ਸ਼ੁਕਰ ਹੈ ਉਸ ਮਾਲਕ ਦਾ, ਜੋ ਵੀ ਹੈ ਸ਼ੁਕਰ ਹੈ। ਦੁੱਲੇ ਨੇ ਅਸਮਾਨ ਵੱਲ ਨੂੰ ਅਦਬ ਦੀ ਸੈਨਤ ਕਰਕੇ ਆਖਿਆ। ਦੂਰ ਉੱਚੀ ਸਾਰੇ ਕਾਵਾਂ ਦੀ ਡਾਰ ਉੱਡਦੀ ਸਾਡੇ ਪਿੰਡ ਦੇ ਵੱਲ ਨੂੰ ਜਾ ਰਹੀ ਸੀ ਜਦੋਂ ਉਸਨੇ ਉੱਪਰ ਵੱਲ ਨੂੰ ਤੱਕਿਆ। ਕਾਵਾਂ ਦੀ ਡਾਰ ਪਿੰਡ ਵੱਲ ਨੂੰ ਜਾ ਰਹੀ ਸੀ। ਦੁੱਲੇ ਦੀ ਅੱਖਾਂ ਦੇ ਵਿੱਚ ਉਸ ਡਾਰ ਨੂੰ ਦੇਖ ਕੇ ਨਾ ਜਿਵੇਂ ਰੀਸ ਦਾ ਲਾਲਚ ਆਇਆ ਹੋਵੇ, ਉਹਨਾਂ ਦੀ ਰੀਸ ਕਰਨ ਦਾ ਲਾਲਚ ਆਇਆ ਹੋਵੇ, ਜੇ ਮੈਂ ਕਿਤੇ ਕਿਵੇਂ ਕਰਕੇ ਕਾਂ ਬਣ ਜਾਵਾਂ, ਜਾਂਦੀ ਵਾਰੀ ਆਪਣੇ ਪਿੰਡ ਦੇ ਬਨੇਰਿਆਂ ਤੋਂ ਰੱਜ ਕੇ ਉੱਡਾਵਾਂ, ਉਹਨਾਂ ਨੂੰ ਤੱਕ ਆਵਾਂ, ਮੇਰੀ ਜਾਨ ਨੂੰ ਕੋਈ ਧੋਖਾ ਨਹੀਂ ਹੋਵੇਗਾ, ਮੇਰਾ ਕਿਹੜਾ ਕੋਈ ਮਜ਼ਹਬ ਹੋਣਾ ਹੈ।
ਜਦੋਂ ਮੈਂ ਕਾਂ ਬਣ ਜਾਣਾ ਤਾਂ ਮੇਰਾ ਕਿਹੜਾ ਕੋਈ ਮਜ਼ਹਬ ਹੋਣਾ ਹੈ, ਮੈਂ ਜਿੱਥੇ ਮਰਜ਼ੀ ਜਾਵਾਂ। ਡਾਰ ਲੂ ਦੂਰ ਲੰਘਦੀ ਗਈ। ਡਾਰ ਕਾਮਾਂ ਦੀ ਉਸੇ ਤਰ੍ਹਾਂ ਜਾਂਦੀ ਰਹੀ, ਪਰ ਕਾਮਾ ਜੋ ਕਾਮਾਂ ਦਾ ਮੱਛਰ ਬਣ ਗਿਆ ਹੋਵੇ। ਦੁੱਲੇ ਨੇ ਡਾਰ ਦੀ ਦੂਰੀ ਜਿੰਨਾ ਲੰਮਾ ਹੌਂਕਾ ਲਿਆ। ਜਿਵੇਂ ਜਿਵੇਂ ਡਾਰ ਦੂਰ ਚਲੇਗੀ ਉਨਾ ਹੀ ਲੰਮਾ ਹੌਂਕਾ। ਪੁੱਤ ਜ਼ੈਨਬੇ, ਵੇ ਪੁੱਤ ਜ਼ੈਨਬ, ਕਰ ਲਾ ਕੋਈ ਗੱਲ, ਕਰ ਲਾ ਕੋਈ ਗੱਲ ਪੁੱਤ, ਤੇਰਾ ਵੀਰ ਖੜਾ। ਦੁੱਲੇ ਨੇ ਕੁੜੀ ਉੱਤੇ ਤਰਸ ਲਾੜ ਦੇ ਨਾਲ ਝਾਂਕਦਿਆਂ ਕਿਹਾ, ਕਰ ਲਾ ਪੁੱਤ ਗੱਲ, ਕੋਈ ਗੱਲ ਕਰ ਲੈ। ਤੇ ਜ਼ੈਨਬ, ਦੁੱਲੇ ਨੇ ਜ਼ੈਨਬ ਨੂੰ ਆਖਰੀ ਵਾਰੀ ਕਿਹਾ ਕਿ ਕੋਈ ਆਖਰੀ ਗੱਲ ਕਰ ਲੈ, ਭਰਾ ਤੇਰਾ ਖੜਾ। ਜ਼ੈਨਬ ਜ਼ੈਨਬ ਦੇ ਕੀਰਨੇ ਹੁਣ ਟੁੱਟਵੇਂ ਡੁਸਕਰੇ ਬਣ ਗਏ ਸਨ। ਉਹਨੇ ਰੋ ਰੋ ਕੇ ਲਹੂਰ ਕਰ ਲਏ ਸਨ। ਉਹਦੀਆਂ ਫਾਵੇ ਹੋਈਆਂ ਚੁੰਨੀਆਂ ਅੱਖਾਂ ਪਾਣੀ ਦੇ ਨਾਲ ਡੁੱਬੀਆਂ ਸੂਈਆਂ ਮੱਛੀਆਂ ਵਾਂਗ ਲੱਗਦੀਆਂ। ਉਹਨੇ ਘਿੱਗੀ ਖੋਲੀ। ਵੀਰ, ਵੀਰ ਸਾਨੂੰ ਅਜੇ ਵੀ ਰੱਖ ਲੈ ਤੂੰ ਇੱਥੇ, ਅਸੀਂ ਤੇਰੇ ਧਰਮ ਚ ਆ ਜਾਂਦੇ ਹਾਂ, ਕਿਹੜੀ ਗੱਲ ਹੈ, ਅਸੀਂ ਤਾਂ ਤੇਰੇ ਕੋਲ ਰਹਿਣਾ ਲੋਚਦੇ ਹਾਂ, ਤੂੰ ਸਾਨੂੰ ਇੱਥੇ ਰੱਖ ਲੈ। ਆਹ ਗੱਲ ਸੁਣ ਕੇ ਨਾ, ਆਹ ਗੱਲ ਸੁਣ ਕੇ ਜਿਵੇਂ ਕਿਸੇ ਨੇ ਮੇਰਾ ਕਾਲਜਾ ਅੰਦਰੋਂ ਕੱਢ ਲਿਆ ਹੋਵੇ, ਜਿਵੇਂ ਸਿੱਧਾ ਹੀ ਕਿਸੇ ਨੇ ਮੇਰੇ ਦਿਲ ਨੂੰ ਨੌਂਦਰਾ ਨਾ ਜ਼ਖਮੀ ਕਰਤਾ ਹੋਵੇ। ਭੈਣ, ਮੇਰਾ ਧਰਮ, ਅੱਜ ਮੇਰਾ ਕੋਈ ਧਰਮ ਨਹੀਂ ਹੈ। ਜੇ ਮੇਰਾ ਧਰਮ ਹੁੰਦਾ ਤਾਂ ਮੇਰੇ ਸਾਹਮਣੇ ਤੁਸੀਂ ਉੱਜੜਦੇ ਨਾ। ਚੰਗਾ ਵੀਰ, ਵੀਰਾ ਚੰਗਾ। ਜ਼ੈਨਬੇ ਨੇ ਪਲ ਦੀ ਮੇਰੇ ਵੱਲ ਅੱਖਾਂ ਪਾੜ ਕੇ ਤੱਕਿਆ, ਜਿਵੇਂ ਉਹ ਹਨੇਰੇ ਵਿੱਚੋਂ ਕੋਈ ਔਟਲੀ ਕਿਰਨ ਤਲਾਸ਼ਦੀ ਹੋਵੇ, ਸ਼ਾਇਦ ਕੋਈ ਆਸ ਦੀ ਕਿਰਨ ਲੱਗ ਜਾਵੇ, ਮਿਲ ਜਾਵੇ। ਪਰ ਝੱਟ ਹੀ ਉਹਦੀਆਂ ਅੱਧ ਬੁੱਝੀਆਂ ਅੱਖਾਂ ਉੱਤੇ ਧੂੜ ਧੌਲੀਆਂ ਪਿਫਣਾ ਲਹਿ ਗਈਆਂ। ਉਹਦੇ ਦਿਲ ਤੇ ਇੱਕ ਚੀਕ ਪੈ ਗਈ। ਉਹਨੇ ਮਹਿਸੂਸ ਕੀਤਾ ਉਹਨੇ ਮਹਿਸੂਸ ਕੀਤਾ ਭੈਣ ਨੂੰ ਘਰ ਵੱਲ ਆਉਂਦਿਆਂ ਦੇਖ ਕੇ ਨਮੋਹੇ ਵੀਰ ਨੇ ਦਰ ਭੇੜ ਲਈ, ਦਰ ਭੇੜ ਲਈ। ਚੰਗਾ ਬਈ ਬਚਨ ਸਿਆਂ, ਚੰਗਾ ਬਚਨ ਸਿਆਂ, ਤੂੰ ਭਰਾਵਾ ਹੁਣ ਪਿੰਡ ਦੇ ਦਰਵਾਜ਼ੇ ਨੂੰ ਮੇਰਾ ਸਲਾਮ ਕਹਿ ਦੇ, ਤੇ ਮੀਂਹ ਕਣੀ ਦੇ ਵਿੱਚ ਸਾਡੀ ਕੋਠੀ ਦੀ ਤੂੰ ਜ਼ਰਾ ਧਿਆਨ ਰੱਖੀ, ਸੌਗਮੀ ਰੱਖੀ, ਕੋਈ ਵਿਰਲ ਚੋ ਨਾ ਜਾਵੇ, ਹਨਾ, ਧਿਆਨ ਰੱਖੀ, ਬਸ ਠੀਕ ਠੂਕ ਕਰ ਦੇ। ਮੇਰੇ ਪੜਦਾਦੇ ਦੇ ਵਕਤਾਂ ਤੋਂ ਉਹੀ ਛੱਤ ਸਾਨੂੰ ਓਟ ਕਰਦੀ ਆਈ ਹੈ ਭਰਾਵਾ। ਸੁੰਨੇ ਘਰਾਂ ਦੇ ਲਿਓੜ ਲੈ ਲੈ ਕੇ ਖੋਲੇ ਬਣ ਜਾਂਦੇ ਨੇ। ਘਰ ਸੁੰਨਾ ਛੱਡ ਕੇ ਜਾ ਰਹੇ ਆ, ਕਿਤੇ ਵੀ ਖੋਲਾ ਨਾ ਬਣ ਜਾਵੇ। ਤੇਰੇ ਕੋਠੇ ਦੀ ਮੇਰੇ ਮੂੰਹੋਂ ਵਿੱਚੋਂ ਸੱਚ ਫੁੱਟਣ ਲੱਗਾ ਸੀ ਕਿ ਤੇਰੇ ਕੋਠੇ ਦੀ ਛੱਤ ਨੇ ਦੁੱਲਿਆ ਤੈਨੂੰ ਬੰਨਾ ਨਹੀਂ ਟੱਪਣ ਦਿੱਤਾ, ਬੰਨਾ ਨਹੀਂ ਟੱਪਣ ਦਿੱਤਾ, ਤੇਰੇ ਜਾਂਦਿਆਂ ਉਹਦੇ ਵਿੱਚੋਂ ਭੰਬੂਕੇ ਬਲ ਉੱਠੇ। ਇਹ ਗੱਲ ਉਸ ਨੂੰ ਮੈਂ ਕਹਿਣਾ ਚਾਹੁੰਦਾ ਸੀ ਕਿ ਤੇਰੇ ਕੋਠੇ ਦਾ ਤੇਰੇ ਜਾਣ ਤੋਂ ਬਾਅਦ ਦੇ ਵਿੱਚ ਹਸ਼ਰ ਕੀ ਹੋਇਆ, ਪਰ ਮੈਂ ਇਹ ਗੱਲ ਦਿਲ ਦੇ ਵਿੱਚ ਹੀ ਆਖ ਗਿਆ। ਉਹ ਤੇਰਾ ਘਰ, ਤੇਰਾ ਘਰ ਤਾਂ ਭਰਾਵਾ ਅੱਗ ਦਾ ਘਰ ਬਣ ਗਿਆ। ਆ ਨੀਲੀਆਂ ਜੀਭਾਂ ਵਾਲੀਆਂ ਅੱਗ ਦੀਆਂ ਲਾਟਾਂ ਸੱਪਣੀਆਂ ਵਾਂਗ ਸ਼ੂਕ ਸ਼ੂਕ ਉੱਡਦੀਆਂ ਸਨ, ਜਿਨ੍ਹਾਂ ਦੀ ਲਪੇਟ ਦੇ ਵਿੱਚ ਤੇਰੇ ਬੰਦੇ ਕੋਠੇ ਦੀਆਂ ਕੁੱਬੀਆਂ ਕੜੀਆਂ ਤਿਣ ਤਿਣ ਕਰਕੇ ਤਿੜ ਤਿੜ ਕਰਕੇ ਮੁੱਕ ਗਈਆਂ ਤੇ ਬੋੜੇ ਕੋਠੇ ਦੀਆਂ ਧੁਆਂਖੀਆਂ ਤੇ ਬੇਵਾਰਿਸ ਕੰਧਾਂ ਉੱਤੇ ਜ਼ਹਿਰੀ ਲਾਟਾਂ ਦੇ ਡੰਗਾਂ ਨੇ ਕਾਲੇ ਚਟਾਕ ਪਾ ਦਿੱਤੇ। ਪਰ ਸੱਚ ਕਈ ਵਾਰੀ ਸੱਪ ਵਾਂਗ ਡੰਗਦਾ ਹੈ, ਸੇਲੇ ਵਾਂਗ ਵੱਜਦਾ ਹੈ ਤੇ ਇੰਨਾ ਦੁੱਖ ਦਿੰਦਾ ਹੈ ਕਿ ਅਸੀਂ ਉਸ ਬਾਰੇ ਨਿਸ਼ਚਿਤ ਹੁੰਦੇ ਹੋਏ ਵੀ ਸਗੋਂ ਉਸ ਨੂੰ ਝੂਠ ਸੁਣ ਕੇ ਰੂਹ ਨੂੰ ਖੁਸ਼ੀ ਦੇ ਲੈਂਦੇ ਹਾਂ। ਮੈਂ ਉਸ ਨੂੰ ਉਸਦੇ ਘਰ ਦਾ ਹਸ਼ਰ ਨਾ ਦੱਸ ਸਕਿਆ। ਦੁੱਖ ਦੇ ਦਿਲ ਉੱਤੇ ਇੱਕ ਹੋਰ ਸੇਲਾ ਕਿਉਂ ਕੱਢਾਂ? ਦੁੱਖ ਤਾਂ ਇਹ ਪਹਿਲੇ ਬਹੁਤ ਹੈ, ਇਸ ਦੇ ਘਰ ਬਾਰੇ ਦੱਸ ਕੇ ਤਾਂ ਮੈਂ ਕਿਉਂ ਇਸ ਨੂੰ ਦੁਖੀ ਕਰਾਂ? ਮੈਂ ਉਸ ਨੂੰ ਸੱਚ ਦੱਸਦੇ ਦੱਸਦੇ ਰੁਕ ਗਿਆ ਤੇ ਮਲਵੀ ਜੀਭ ਦੇ ਨਾਲ ਆਖ ਦਿੱਤਾ, ਤੂੰ ਬੇਫਿਕਰ ਹੈ ਦੁੱਲਿਆ, ਤੂੰ ਬੇਫਿਕਰ ਹੋ ਕੇ ਜਾ, ਤੇਰੇ ਘਰ ਦੀ ਮੈਂ ਬਿੜਕ ਰੱਖੂੰਗਾ, ਤੂੰ ਬੇਫਿਕਰ ਹੋ ਕੇ ਜਾ। ਅਸੀਂ ਸੜਕ ਦੀ ਕੱਚੀ ਪਟੜੀ ਉੱਤੋਂ ਲਹਿ ਕੇ ਨਿਮਾਣ ਵਿੱਚ ਹੋ ਗਏ। ਰਾਖੇ ਫੌਜੀਆਂ ਦੀ ਇੱਕ ਮਿੱਢੀ ਲਾਰੀ ਅੱਧੀ ਕੱਚੀ ਤੇ ਅੱਧੀ ਪੱਕੀ ਸੜਕ ਉੱਤੇ ਬੁੜਕਦੀ ਆ ਰਹੀ ਸੀ। ਘੂੰ ਘੂੰ ਕਰਦੀ ਬੁੜਕਦੀ ਲਾਰੀ ਸਾਡੇ ਕੋਲੋਂ ਗੁਜ਼ਰ ਗਈ। ਉਹ ਜਿਵੇਂ ਗੁਜ਼ਰੀ, ਧੂੜ ਦਾ ਇੱਕ ਭਰਿਆ ਬੱਦਲ ਧਰਤੀ ਉੱਤੇ ਉੱਡ ਕੇ ਪੁਲਾੜ ਦੇ ਵਿੱਚ ਖਿੰਡਣ ਲੱਗਿਆ। ਦੂਰ ਤੱਕ ਦੂਰ ਤੱਕ ਇਸ ਮੇਲ ਦੇ ਬੱਦਲ ਤੋਂ ਸੰਗੀਨਾਂ ਦੀਆਂ ਤਿੱਖੀਆਂ ਜੀਭਾਂ ਲਿਸ਼ਕਦੀਆਂ ਆ ਰਹੀਆਂ ਸਨ। ਬੱਦਲ ਹੰਭ ਕੇ ਪਤਲਾ ਪੈ ਗਿਆ। ਧੂੜ ਦੀ ਲਿਸ਼ਕ ਧੌਲ ਕਾਫਲੇ ਉੱਤੇ ਕਿਰਕਿਰ ਜੰਮਦੀ ਗਈ। ਚੰਗਾ ਗੁਰਬਚਨ, ਚੰਗਾ ਗੁਰਬਚਨ, ਅੱਲਾ ਨੇ ਚਾਹਿਆ ਤਾਂ ਫੇਰ ਕਿਤੇ ਮਿਲਾਂਗੇ, ਜਿਉਂਦੇ ਨਹੀਂ ਤਾਂ ਨਹੀਂ ਤਾਂ ਬਸ। ਇਸ ਤੋਂ ਅੱਗੇ ਚੁੱਪ ਹੋ ਗਿਆ। ਜ਼ਰੂਰ ਮਿਲਾਂਗੇ ਦੁੱਲਿਆ ਯਾਰ, ਤੂੰ ਉਧਰ ਨਾ ਮਿਲੇ ਬਿਨਾਂ ਆਪਣਾ ਕੰਮ ਨਹੀਂ ਚੱਲਣਾ, ਅਖੀਰ ਸਾਨੂੰ ਇੱਕ ਹੋਣਾ ਹੀ ਪਏਗਾ। ਇਹ ਤਾਂ ਚਲੋ ਹੁਣ ਹੋ ਗਿਆ ਜੋ ਹੋ ਗਿਆ, ਪਰ ਕੋਈ ਗੱਲ ਨਹੀਂ, ਸਮਾਂ ਬਦਲੇਗਾ, ਵਕਤ ਪਰਤੇਗਾ, ਆਪਾਂ ਨੂੰ ਫੇਰ ਇੱਕ ਹੋਣਾ ਹੀ ਪੈਣਾ, ਕੋਈ ਗੱਲ ਨਹੀਂ, ਤੂੰ ਉਧਰ ਨਾ, ਆਪਾਂ ਮਿਲਾਂਗੇ ਜ਼ਰੂਰ। ਪਰ ਮੈਨੂੰ ਕੋਈ ਆਸ ਨਹੀਂ ਹੈ, ਪਰ ਮੈਨੂੰ ਤਾਂ ਕੋਈ ਆਸ ਨਹੀਂ ਹੈ, ਦੁੱਲਾ ਬੋਲਿਆ। ਉਹ ਤੂੰ ਤਾਂ ਕਮਲਾ ਹੈ ਯਾਰ, ਉਹ ਤੂੰ ਤਾਂ ਕਮਲਾ ਹੈ, ਉਹ ਨੌਹਾਂ ਦੇ ਨਾਲੋਂ ਕਦੀ ਮਾਸ ਟੁੱਟਦਾ ਹੁੰਦਾ? ਉਹ ਇਹ ਤਾਂ ਸਾਰੇ ਅੰਗਰੇਜ਼ ਨੇ ਪਾਟਕ ਪਾਏ ਨੇ, ਸਾਨੂੰ ਚੁੱਕ ਚਮਲਾ ਕੇ ਭੂਤ ਨੇ ਬਣਾ ਦਿੱਤਾ ਇਹਨੇ, ਤੇ ਭਾਈ ਨੇ ਭਾਈ ਦਾ ਢਿੱਡ ਪਾੜ ਕੇ ਲੀਰਾਂ ਕਰ ਦਿੱਤਾ। ਇਹ ਤਾਂ ਅੰਗਰੇਜ਼ਾਂ ਦੇ ਕੰਮ ਹੈ, ਜਦੋਂ ਇਹ ਚਲੇ ਚੁਲੇ ਜਾਣਗੇ ਕੋਈ ਗੱਲ ਨਹੀਂ ਯਾਰ, ਆਪਾਂ ਸਭ ਇੱਕ ਹੋ ਜਾਵਾਂਗੇ, ਇਸ ਤਰ੍ਹਾਂ ਨਹੀਂ ਹੁੰਦਾ।
ਤੁਰੋ ਓਏ ਤੁਰੋ ਸੂਲਿਓ, ਉਹ ਸ਼ਹਿਜ਼ਾਦਿਓ ਤੁਰੋ। ਸੌਰੀ ਦੇ ਕਿਵੇਂ ਝੱਟ ਡੱਡੂਆਂ ਵਾਂਗ ਤਿੜਕ ਜਾਂਦੇ ਨੇ। ਕਾਫਲੇ ਦੇ ਨਾਲੋਂ ਨਾਲ ਪੈਦਲ ਗਸ਼ਤ ਕਰਦੇ ਫੌਜੀਆਂ ਨੇ, ਜਿਨ੍ਹਾਂ ਦੇ ਮੋਢਿਆਂ ਉੱਤੇ ਚਿੱਟੀਆਂ ਜੀਭਾਂ ਵਾਲੀਆਂ ਬੰਦੂਕਾਂ ਸਨ, ਉਹਦਾ ਘਾਹ ਖੁਰਚਦਿਆਂ ਨੂੰ ਬੂਟਾਂ ਦੇ ਨਾਲ ਠੋਹ ਠੋਹ ਆਖਿਆ, ਜਿਵੇਂ ਕਾਫਲਾ ਖਲੋਂਦਿਆਂ ਬਲਦਾਂ ਦੇ ਢਿੱਡ ਭਰਨ ਲਈ ਬਿੰਦ ਝੱਟ ਦਾ ਲਾਹਾ ਤੱਕ ਕੇ ਧਰਤੀ ਉੱਤੋਂ ਉਫਣੀਆਂ ਤਲੀਆਂ ਉਧੇੜਨ ਲੱਗ ਜਾਂਦੇ ਨੇ। ਫੌਜੀ ਬੋਲੇ, ਤੁਰੋ ਤੁਰੋ, ਚਲੋ ਅੱਗੇ। ਖੜ ਜਾਂਦੇ ਨੇ ਜਿੱਥੇ ਇਹਨਾਂ ਦਾ ਦਿਲ ਕਰਦਾ। ਇੰਨੀ ਗੱਲ ਕਹਿਣ ਦੀ ਦੇਰ ਸੀ ਕਿ ਮੂਹਰਿਓਂ ਕਾਫਲਾ ਸਰਕਣ ਲੱਗ ਪਿਆ, ਕਾਫਲਾ ਤੁਰਨ ਲੱਗ ਪਿਆ। ਉਹੀ ਆਵਾਜ਼ਾਂ, ਗੱਡੀਆਂ ਦੀਆਂ ਉਹੀ ਚੀਂ ਚੀਂ ਕਰਦੀਆਂ ਆਵਾਜ਼ਾਂ ਨਜ਼ਰ ਆਉਣ ਲੱਗ ਪਈਆਂ। ਧੂੜ ਦੁਬਾਰਾ ਅਸਮਾਨੀ ਚੜ੍ਹਨ ਲੱਗ ਪਈ। ਉਹੋ ਜਿਹੀਆਂ ਨਜ਼ਰਾਂ ਡਰੀਆਂ ਸਹਿਮੀਆਂ ਹੋਈਆਂ ਗੱਡਿਆਂ ਤੇ ਬੈਠੀਆਂ ਤੱਕ ਰਹੀਆਂ ਸਨ। ਕਿਤੇ ਕਿਤੇ ਰੋਣ ਦੀ ਆਵਾਜ਼ ਆ ਰਹੀ ਸੀ। ਇੱਕ ਖਲਾ ਵੀ ਸੀ, ਇੱਕ ਸ਼ੋਰ ਵੀ ਸੀ, ਪਰ ਇੱਕ ਚੁੱਪ ਵੀ ਸੀ ਇਸ ਕਾਫਲੇ ਦੇ ਚਿਹਰਿਆਂ ਉੱਤੇ। ਪਤਾ ਨਹੀਂ ਸ਼ਾਇਦ ਹੋਰ ਕਿੰਨੇ ਚਿਹਰੇ ਹੋਣਗੇ ਜਿਹੜੇ ਮੈਂ ਪਛਾਣ ਨਾ ਸਕਿਆ। ਇਹ ਕਮਜ਼ੋਰ ਹੋਏ, ਇਹ ਮੂੰਹ ਲਿਬੜੇ ਹੋਏ ਚਿਹਰੇ। ਇਹ ਤਾਂ ਚਲੋ ਮੈਂ ਆਪਣੇ ਗੁਆਂਢੀ ਦੁੱਲੇ ਨੂੰ ਤੱਕ ਲਿਆ, ਪਰ ਇਸ ਕਾਫਲੇ ਦੇ ਵਿੱਚ ਕਿੰਨੇ ਹੋਰ ਲੋਕ ਹੋਣਗੇ ਮੇਰੇ ਪਿੰਡ ਦੇ, ਮੇਰੇ ਘਰਾਂ ਦੇ, ਉਹਨਾਂ ਗਲੀਆਂ ਦੇ, ਜੋ ਮੇਰੇ ਨਾਲ ਹੁਣ ਰਾਬਤਾ ਰੱਖਣਾ ਚਾਹੁੰਦੇ ਨਹੀਂ। ਸ਼ਾਇਦ ਉਹਨਾਂ ਦੇ ਵਿੱਚ ਵੀ ਉਹ ਮਜ਼ਹਬ ਦੀ ਨਫ਼ਰਤ ਨਜ਼ਰ ਆ ਰਹੀ ਹੈ ਮੇਰੇ ਕੋਲੋਂ ਵੀ। ਖੈਰ, ਕਾਫਲਾ ਹੋਰ ਅੱਗੇ ਸਰਕਣ ਲੱਗ ਪਿਆ। ਬਲਦਾਂ ਨੇ ਤਿਲਕਮੀ ਸਲੇਟੀ ਸੜਕ ਉੱਤੇ ਖੁਰ ਅੜਾ ਕੇ ਆਪਣੀਆਂ ਧੌਣਾਂ ਉੱਤੇ ਟੱਬਰ ਦਾ ਟੱਬਰ ਭਾਰ ਖਿੱਚਿਆ। ਕਿੱਲ ਦੇ ਬਲਦਾਂ ਦੀਆਂ ਅੱਖਾਂ ਜਿਵੇਂ ਚੌੜੀਆਂ ਹੋ ਕੇ ਪਾਟਣ ਲੱਗ ਪਈਆਂ ਹੋਣ ਤੇ ਗੱਡਿਆਂ ਦੇ ਪਹੀਏ ਧਰਤੀ ਵਿੱਚ ਧਸੇ ਪਏ ਹੋਣ। ਬੇਦਿਲ ਗਾਡੀਆਂ ਨੇ ਬਲਦਾਂ ਦੀਆਂ ਪੂਛਾਂ ਨੂੰ ਮਰੋੜੇ ਦਿੱਤੇ ਤੇ ਉਹਨਾਂ ਦੇ ਪੱਟਾਂ ਦੇ ਵਿਚਕਾਰ ਆਪਣੀਆਂ ਪਰੈਣਾਂ ਦੇ ਤਿੱਖੇ ਡੰਗ ਚੁੱਭੇ। ਬੋਦੇ ਪਹੀਏ ਧੁਰਾਂ ਉੱਤੇ ਮਜਬੂਰ ਫਿਰਨ ਲੱਗ ਪਏ। ਮਜਬੂਰ, ਜਿਵੇਂ ਉਹ ਜਾਣਾ ਨਾ ਚਾਹੁੰਦੇ ਹੋਣ, ਪਰ ਮਜਬੂਰੀ ਸੀ। ਗੱਡਿਆਂ ਦੀ ਪਸਲੀ ਪਸਲੀ ਜੜਕਣ ਲੱਗੀ ਤੇ ਇੱਕ ਤਿੱਖੀ ਚੀਕ ਪਹੀਆਂ ਵਿੱਚੋਂ ਨਿਕਲ ਕੇ ਸਾਰੀਆਂ ਚੀਕਾਂ ਦੇ ਨਾਲ ਰਲਦੀ ਕਾਫਲੇ ਦੀ ਸਮੁੱਚੀ ਚੀਕ ਬਣਨ ਲੱਗ ਪਈ। ਉਸ ਕਾਫਲੇ ਦੀ ਸਮੁੱਚੀ ਚੀਕ ਬਣਨ ਲੱਗ ਪਈ। ਤੇ ਦੁੱਲਾ ਦੁੱਲਾ ਠੋੜ ਉੱਤੇ ਪੱਬ ਧਰ ਕੇ ਇੱਕ ਬਲੂਕੀ ਦੇ ਨਾਲ ਗੱਡੇ ਦੀ ਗਿੱਚੀ ਉੱਤੇ ਜਾ ਬੈਠਾ। ਬਲਦਾਂ ਦੀਆਂ ਚਿੱਟੀਆਂ ਪੂਛਾਂ ਦੇ ਉਸ ਕੁੰਡਲ ਬਣਾ ਦਿੱਤੇ ਜਿਨ੍ਹਾਂ ਉੱਤੇ ਇੱਕ ਇੱਕ ਥੱਕੀ ਹੋਈ ਕਾਲੀ ਚੌਰੀ ਮਿਲਦੀ ਸੀ। ਉਸਨੇ ਆਪਣੀਆਂ ਲਮਕਦੀਆਂ ਟੰਗਾਂ ਦੇ ਅੰਗੂਠੇ ਬਲਦਾਂ ਦੀਆਂ ਪੱਟਾਂ ਵਿਚਕਾਰ ਛੋਹੇ ਤੇ ਉਹਦੇ ਗੱਡੇ ਦੇ ਪਹੀਆਂ ਦੇ ਵਿੱਚੋਂ ਇੱਕ ਨਵੀਂ ਵਿੰਨਵੀਂ ਚੀਕ ਨਿਕਲੀ। ਮਹਾਨ ਚੀਕ, ਮਹਾਨ ਚੀਕ, ਇਹੋ ਜਿਹੀ ਚੀਕ ਜੋ ਕਿਸੇ ਮਹਾਨ ਚੀਕ ਦੇ ਨਾਲ ਸੁਰ ਹੋ ਗਈ, ਕਿਸੇ ਵੱਡੀ ਚੀਕ ਦੇ ਨਾਲ ਜਾ ਰਲੀ। ਤੇ ਮੈਂ ਤੇ ਮੈਂ ਉੱਥੇ ਖੜਾ ਸੀ, ਉੱਥੇ ਖੜਾ ਸੀ ਆਪਣੇ ਗੁਆਂਢੀ ਨੂੰ ਜੋ ਵਸਦਾ ਸੀ ਉਸ ਨੂੰ ਉੱਜੜਦਿਆਂ ਵੇਖਦਾ ਸੀ। ਮੈਨੂੰ ਅਚਾਨਕ ਯਾਦ ਆਇਆ, ਮੈਂ ਆਪਣੀ ਜੇਬ ਦੇ ਵਿੱਚ ਹੱਥ ਫੇਰਿਆ ਤਾਂ ਮੈਨੂੰ ਕੁਝ ਯਾਦ ਆਇਆ। ਮੈਨੂੰ ਯਾਦ ਆਇਆ ਕਿ ਮੇਰੀ ਜੇਬ ਦੇ ਵਿੱਚ ਕੁਝ ਪੈਸੇ ਸਨ। ਮੇਰੀ ਜੇਬ ਦੇ ਵਿੱਚ ਤਿੰਨ ਰੁਪਏ ਸੱਤ ਆਨੇ ਸਨ। ਸਵਾ ਰੁਪਇਆ ਤਾਂ ਹੁਣ ਪਿੰਡ ਵੱਲ ਜਾਣਾ ਸੀ ਤੇ ਮੈਂ ਕਿਰਾਇਆ ਦੇਣਾ ਸੀ ਲਾਰੀ ਦਾ, ਜੋ ਠੀਕ ਹੋ ਰਹੀ ਸੀ। ਮੈਂ ਤੁਰਦੇ ਤੁਰਦਿਆਂ ਦੋ ਰੁਪਏ ਦਾ ਨੋਟ ਜੈਨਬ ਦੀ ਤਲੀ ਉੱਤੇ ਵਿੱਚ ਦੇ ਕੇ ਉਹਦੀਆਂ ਡੱਕਿਆਂ ਵਰਗੀਆਂ ਪਤਲੀਆਂ ਤੇ ਸੁੱਕੀਆਂ ਉਂਗਲਾਂ ਮੀਚਣ ਲੱਗ ਪਿਆ। ਉਸ ਦੀ ਤਲੀ ਉੱਤੇ ਰੱਖ ਕੇ ਉਸ ਦੀਆਂ ਉਂਗਲਾਂ ਮੀਚਣ ਲੱਗ ਪਿਆ। ਜ਼ੈਨਬ ਪੈਸੇ ਦੇ ਕੇ ਕਹਿੰਦੀ ਹੈ, ਵੀਰ ਤੂੰ ਤੂੰ ਰਹਿਣ ਦੇ ਵੀਰ, ਕਾਹਨੂੰ ਖੇਚਲ ਕਰਦਾ, ਕਿਉਂ ਖੇਚਲ ਕਰਦਾ, ਤੂੰ ਰਹਿਣ ਦੇ, ਫੜ ਲੈ ਫੜ ਲੈ ਮੇਰੀ ਭੈਣ, ਖੇਚਲ ਕਾਹਦੀ, ਪਤਾ ਨਹੀਂ ਤੈਨੂੰ ਹੁਣ ਕਦੋਂ ਮਿਲਣਾ, ਨਾਲੇ ਮੈਂ ਤੇਰਾ ਵੀਰ ਨਹੀਂ, ਤੂੰ ਆਪੇ ਤਾਂ ਮੈਨੂੰ ਵੀਰ ਵੀਰ ਕਹਿੰਦੀ ਹੈ। ਇੰਨੀ ਗੱਲ ਕਹਿ ਕੇ ਨਾ ਮੇਰਾ ਦਿਲ ਉਖੜ ਕੇ ਸੰਘ ਵਿਚਕਾਰ ਅੜ ਗਿਆ। ਇਸ ਤੋਂ ਬਾਅਦ ਦੇ ਵਿੱਚ ਮੈਥੋਂ ਖੁੱਲ੍ਹ ਕੇ ਬੋਲ ਨਾ ਹੋਇਆ। ਮੇਰੀ ਅੱਖਾਂ ਦੇ ਵਿੱਚ ਕੁਝ ਇਸ ਤਰ੍ਹਾਂ ਸੀ ਜਿਵੇਂ ਮੈਂ ਧੁੰਦਲੇ ਸ਼ੀਸ਼ਿਆਂ ਦੇ ਵਿੱਚੋਂ ਤੱਕਦਾ ਹਾਂ, ਸਾਰਾ ਕੁਝ ਧੁੰਦਲਾ ਧੁੰਦਲਾ ਨਜ਼ਰ ਆ ਰਿਹਾ ਸੀ। ਹੰਝੂ ਜਿਵੇਂ ਕਿਸੇ ਝਰਨਿਆਂ ਵਾਂਗ ਫੁੱਟਣਾ ਚਾਹੁੰਦੇ ਹੋਣ, ਪਰ ਮੈਂ ਰੋਕ ਰਿਹਾ ਸੀ। ਜ਼ੈਨਬ ਮੇਰੇ ਵੱਲ ਤੱਕਦੀ ਹੈ, ਬੋਲਦੀ ਹੈ, ਚੰਗਾ ਚੰਗਾ ਵੀਰ, ਮੈਂ ਲੈ ਲੈਣੀ ਹੈ, ਤੂੰ ਘਰ ਜਾ ਕੇ ਮਿੰਦੋ ਤੇ ਪ੍ਰੀਤੋ ਨੂੰ ਮੇਰਾ ਸਲਾਮ ਆਖੀਂ। ਜ਼ੈਨਬ ਨੇ ਮੇਰੀਆਂ ਭੈਣਾਂ ਵੱਲ ਸੁਨੇਹਾ ਦਿੱਤਾ ਤੇ ਨਾਲੇ ਤੇ ਨਾਲੇ ਕਹਿਣ ਲੱਗੀ, ਉਹਨਾਂ ਵਿਹੜਿਆਂ ਨੂੰ ਜਿੱਥੇ ਜਿੱਥੇ ਨੂੰ ਮੇਰੀਆਂ ਆਂਦਰਾਂ ਭੱਜ ਭੱਜ ਜਾਂਦੀਆਂ ਨੇ, ਉਹਨਾਂ ਨੂੰ ਵੀ ਸਲਾਮ ਆਖੀਂ ਮੇਰੇ ਵੀਰ, ਉਹਨਾਂ ਨੂੰ ਵੀ ਸਲਾਮ ਆਖੀਂ। ਸਾਡੇ ਪਿਛੋਕੜਲੇ ਵਿਹੜੇ ਵਿਚਲੇ ਅੰਬ ਤੇ ਟੂਸੇ ਦੀਆਂ ਜੜ੍ਹਾਂ ਦੇ ਵਿੱਚ ਕਿਤੇ ਕਿਤੇ ਪਾਣੀ ਜ਼ਰੂਰ ਪਾ ਦਿਆ ਕਰੀਂ ਮੇਰਾ ਵੀਰ। ਉਹਦੀ ਚੱਕਲੀ ਮੈਂ ਆਪ ਬੜੇ ਮਲਾਰਾਂ ਦੇ ਨਾਲ ਆਪ ਲਾਈ ਸੀ। ਉਹਦੇ ਲਿਚ ਲਿਚ ਕਰਦੇ ਵੈਂਗਣੀ ਪੱਤੇ ਕਿਤੇ ਮੇਰਾ ਵੀਰ ਸੁੱਕ ਕੇ ਭੁਰ ਨਾ ਜਾਣ। ਜ਼ੈਨਬ ਕਹਿੰਦੀ ਗਈ, ਉਹ ਕਹਿੰਦੀ ਗਈ, ਮੈਂ ਸੁਣਦਾ ਰਿਹਾ। ਉਹ ਬੋਲਦੀ ਕਿ ਜਿਵੇਂ ਰੋਗੀ ਲੰਮਿਆਂ ਸਾਹਾਂ ਉੱਤੇ ਆ ਕੇ ਵੀ ਅਵਾ ਤਵਾ ਬੁੜਬੁੜਾਉਂਦਾ ਰਿਹਾ, ਬਸ ਬੋਲਦੀ ਰਹੀ, ਉਹ ਬੋਲਦੀ ਰਹੀ। ਗੱਡੇ ਤੁਰੇ ਜਾ ਰਹੇ ਸਨ। ਸਮੀ ਸੰਝ ਦਾ ਥੱਕਿਆ ਸੂਰਜ ਪੱਛਮ ਦੀ ਗੁੱਠ ਉੱਤੇ ਕੋਢਾ ਹੋ ਗਿਆ ਤੇ ਇੱਕ ਇੱਕ ਕਰਕੇ ਗੱਡਿਆਂ ਦੀ ਲੰਮੀ ਜ਼ੰਜੀਰ ਮੇਰੇ ਕੋਲੋਂ ਸਰਕਦੀ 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 ਮੁੱਕ ਗਈ, ਦੂਰ ਚਲੀ ਗਈ, ਬਹੁਤ ਦੂਰ। ਤੇ ਮੈਂ ਤੇ ਮੈਂ ਤੱਕਦਾ ਰਿਹਾ।
ਮੇਰਾ ਗੁਆਂਢੀ ਉੱਜੜ ਚੁੱਕਾ ਸੀ, ਮੇਰਾ ਗੁਆਂਢੀ ਉੱਜੜ ਚੁੱਕਾ ਸੀ ਤੇ ਮੈਂ ਆਪਣੇ ਉਜੜੇ ਗੁਆਂਢੀ ਨੂੰ ਤੱਕਦਾ ਰਿਹਾ, ਤੱਕਦਾ ਰਿਹਾ ਤੇ ਲੰਬੀ ਡਾਰ ਮੁੱਕ ਗਈ, ਬਹੁਤ ਦੂਰ, ਬਹੁਤ ਦੂਰ ਚਲੀ ਗਈ।